ਚੋ ਆਦਮਪੁਰ।
ਹਾਂਜੀ।
ਮੈਨੂੰ ਸਾ- ਸਾਨੂੰ ਫੋ- ਫੋਨ ਆਇਆ ਸੀਗਾ ਹਰਿੰਦਰ ਸਿੰਘ ਇਹਨਾਂ ਦੇ ਬੇਟੇ ਦਾ, ਵੀ ਜਿਹੜੇ ਸਰ ਫੋਜਾ ਸਿੰਘ ਜੀ ਆ, ਮੇਰੇ ਹਸਪੀਟਲ ਵਿੱਚ ਡੈਥ ਹੋ ਗਈ ਹੈ।
ਠੀਕ ਹੈ, ਜੀ।
ਅਸੀਂ ਇੱਥੇ ਮੌਕੇ ਤੇ ਆਏ ਸੀਗੇ ਹੁਣ ਤੇ ਆ ਕੇ ਉਹਨਾਂ ਦਾ ਬਿਆਨ ਲਿਖਿਆ। ਜਿਹੜਾ ਨਾਮ ਨੂੰ ਵਹੀਕਲ ਜਿਹੜਾ ਸੀ ਉਧਰੋਂ ਆ ਰਿਹਾ ਸੀਗਾ ਭੋਗਪੁਰ ਸਾਈਡ ਤੋਂ।
ਠੀਕ ਹੈ।
ਇਹਨਾਂ ਸਾਢੇ ਕੁ ਤਿੰਨ ਵਜੇ ਮੇਰੇ ਜਿਹੜਾ ਇਹ ਐਕਸੀਡੈਂਟ ਹੋਇਆ ਹੈਗਾ ਤੇ ਉਹਦੇ ਉਹਦੇ ਆਧਾਰ ਤੇ ਅਸੀਂ ਇਹਨਾਂ ਦਾ ਬਿਆਨ ਲਿਖ ਕੇ ਜਿਹੜੀ ਐਫ I ਦਰਜ ਕਰਤੀ ਆ ਇੱਕ ਸੌ ਚੌਦਾਂ ਨੰਬਰ।
ਹੂੰ ਸਲਿੱਪ ਰੋਡ ਤੇ ਸੀਗੇ ਕਿ ਆਲੇ ਦੁਆਲੇ ਕਿਤੇ?
ਵਾਹਨ ਕਿਹੜਾ ਸੀਗਾ?
ਇਹ ਵਾਹਨ ਦਾ ਨਹੀਂ ਪਤਾ ਲੱਗਦਾ, ਨਾਮ ਨੂੰ ਵਹੀਕਲ ਸੀਗਾ।
ਸਲਿੱਪ ਸਲਿੱਪ ਰੋਡ ਤੇ ਸੀਗੇ?
ਇਸੇ ਪਰ ਨਹੀਂ ਸੀ, ਮੇਨ ਰੋਡ ਤੇ ਸੀ।
ਅੱਛਾ, ਮੇਨ ਰੋਡ ਤੇ ਸੀਗੇ।
ਹਾਂਜੀ।
ਓਕੇ।
ਮੁਕੇ ਸਾਈਡ ਤੇ ਸੈਰ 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 ਕਰ ਰਹੇ ਸੀ।
ਤੇ ਕੋਈ ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰਨ ਦੀ?
ਉਹ ਸਰ ਸਾਡੀ ਸਾਡੀਆਂ ਟੀਮਾਂ ਲੱਗੀਆਂ, ਆਦਮਪੁਰ ਦੀਆਂ ਟੀਮਾਂ ਲੱਗੀਆਂ ਹੋਈਆਂ ਉਹ ਚੈੱਕ ਕਰਨ ਵਾਸਤੇ ਤੇ ਉਹ ਜਲਦੀ ਟ੍ਰੇਸ ਕਰ ਲਾਂਗੇ।
ਠੀਕ।
ਕੋਈ ਪਤਾ ਲੱਗਿਆ ਕਿਹੜੇ ਵਾਹੀਕਲ ਸੀ?
ਇਹ ਸਰ ਕਾਰ ਕੋਈ ਕਹਿ ਰਹੇ ਆ, ਨਾਮ ਨੂੰ ਵਹੀਕਲ ਹੀ ਕਹਿ ਰਹੇ ਆ ਜੀ। ਕਾਰ ਕਾਰ 'ਚ ਲੱਗਿਆ ਕਿਸੇ ਕਾਰ 'ਚ।
ਕੋਈ ਰੰਗ ਰੁੰਗ ਪਤਾ ਲੱਗਾ ਕ- ਕੋਈ ਕਾਰ ਦਾ?
ਇਹ ਨਹੀਂ ਸਰ ਕੋਈ ਪਤਾ ਲੱਗਾ।
ਸਰ, ਇਹ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ ਐਫ I ਦਰਜ ਕਰਤੀ ਅਸੀਂ, ਕਿਉਂਕਿ ਸਾਡੀਆਂ ਟੀਮਾਂ ਲੱਗੀਆਂ, ਸੀ ਸਟਾਫ ਦੀ ਟੀਮਾਂ ਲੱਗੀਆਂ ਹੋਈਆਂ ਥਾਣੇ ਵੱਲ, ਸੀ ਟੀਮ ਕੈਮਰੇ ਚੈੱਕ ਕੀਤੇ ਜਾ ਰਹੇ ਆ ਔਰ ਜਲਦੀ ਹੀ ਅਸੀਂ ਉਹਨੂੰ ਟ੍ਰੇਸ ਕਰਕੇ ਉਹਦੀ ਅਰੈਸਟ ਪਾਵਾਂਗੇ ਅਸੀਂ।
ਠੀਕ ਹੈ ਜੀ, thank you.
ਹਾਂਜੀ।
ਮੈਨੂੰ ਸਾ- ਸਾਨੂੰ ਫੋ- ਫੋਨ ਆਇਆ ਸੀਗਾ ਹਰਿੰਦਰ ਸਿੰਘ ਇਹਨਾਂ ਦੇ ਬੇਟੇ ਦਾ, ਜਿਹੜੇ ਸਰ ਫੋਜਾ ਸਿੰਘ ਜੀ ਆ, ਮੇਰੇ ਹਸਪੀਟਲ ਵਿੱਚ
ਠੀਕ ਹੈ,
ਮੈਂ
ਜੀ।
ਅਸੀਂ ਇੱਥੇ ਮੌਕੇ ਤੇ ਆਏ ਸੀ ਹੁਣ ਤੇ ਆ ਕੇ ਉਹਨਾਂ ਦਾ ਬਿਆਨ ਲਿਖਿਆ। ਜਿਹੜਾ ਨਾਮ ਨੂੰ ਵਹੀਕਲ ਜਿਹੜਾ ਸੀ ਉਧਰੋਂ ਆ ਰਿਹਾ ਸੀਗਾ ਭੋਗਪੁਰ ਸਾਈਡ ਤੋਂ।
ਠੀਕ ਹੈ।
ਇਹਨਾਂ ਸਾਢੇ ਕੁ ਤਿੰਨ ਵਜੇ ਮੇਰੇ ਜਿਹੜਾ ਇਹ ਐਕਸੀਡੈਂਟ ਹੋਇਆ ਤੇ ਉਹਦੇ ਉਹਦੇ ਆਧਾਰ ਤੇ ਅਸੀਂ ਇਹਨਾਂ ਦਾ ਬਿਆਨ ਲਿਖ ਕੇ ਜਿਹੜੀ ਐਫ I ਦਰਜ ਕਰਤੀ ਆ ਇੱਕ ਸੌ ਚੌਦਾਂ ਨੰਬਰ।
ਹੂੰ
ਸਰ, ਵਾਹਨ ਕਿਹੜਾ ਸੀਗਾ?
ਸਲਿੱਪ ਰੋਡ ਤੇ ਸੀਗੇ ਕਿ ਆਲੇ ਦੁਆਲੇ ਕਿਤੇ?
ਇਹ ਵਾਹਨ ਦਾ ਨਹੀਂ ਪਤਾ ਲੱਗਦਾ, ਨਾਮ ਨੂੰ ਵਹੀਕਲ ਸੀਗਾ।
ਸਲਿੱਪ ਰੋਡ ਸਲਿੱਪ ਸਲਿੱਪ ਰੋਡ ਤੇ ਸੀਗੇ?
ਇਸੇ ਪਰ ਨਹੀਂ ਸੀ, ਮੇਨ ਰੋਡ ਤੇ ਸੀ।
ਅੱਛਾ, ਮੇਨ ਰੋਡ ਤੇ ਸੀਗੇ।
ਹਾਂਜੀ।
ਓਕੇ।
ਮੁਕੇ ਸਾਈਡ ਤੇ ਸੈਰ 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 ਕਰ ਰਹੇ ਸੀ।
ਤੇ ਕੋਈ ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰਨ ਦੀ?
ਉਹ ਸਰ ਸਾਡੀ ਸਾਡੀਆਂ ਟੀਮਾਂ ਲੱਗੀਆਂ, ਆਦਮਪੁਰ ਦੀਆਂ ਟੀਮਾਂ ਲੱਗੀਆਂ ਹੋਈਆਂ ਉਹ ਚੈੱਕ ਕਰਨ ਵਾਸਤੇ ਤੇ ਉਹ ਜਲਦੀ ਟ੍ਰੇਸ ਕਰ ਲਾਂਗੇ।
ਠੀਕ।
ਕੋਈ ਪਤਾ ਲੱਗਿਆ ਕਿਹੜੇ ਵਾਹੀਕਲ ਸੀ?
ਇਹ ਸਰ ਕਾਰ ਕੋਈ ਕਹਿ ਰਹੇ ਆ, ਨਾਮ ਨੂੰ ਵਹੀਕਲ ਹੀ ਕਹਿ ਰਹੇ ਆ ਜੀ। ਕਾਰ ਕਾਰ 'ਚ ਲੱਗਿਆ ਸੀ ਕਾਰ।
ਕੋਈ ਰੰਗ ਰੁੰਗ ਪਤਾ ਲੱਗਾ ਕ- ਕੋਈ ਕਾਰ ਦਾ?
ਇਹ ਨਹੀਂ ਸਰ ਕੋਈ।
ਸਰ, ਇਹ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ ਐਫ I ਦਰਜ ਕਰਤੀ ਅਸੀਂ, ਕਿਉਂਕਿ ਸਾਡੀਆਂ ਟੀਮਾਂ ਲੱਗੀਆਂ, ਸੀ ਸਟਾਫ ਦੀ ਟੀਮਾਂ ਲੱਗੀਆਂ ਹੋਈਆਂ ਥਾਣੇ ਵੱਲ, ਸੀ ਟੀਮ ਕੈਮਰੇ ਚੈੱਕ ਕੀਤੇ ਜਾ ਰਹੇ ਆ ਔਰ ਜਲਦੀ ਹੀ ਅਸੀਂ ਉਹਨੂੰ ਟ੍ਰੇਸ ਕਰਕੇ ਉਹਦੀ ਅਰੈਸਟ ਪਾਵਾਂਗੇ।
ਠੀਕ।